ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਟੰਡੀ ਬੰਦ ਸਮੈ ਕੋਏ ਨ ਡਿਠਾ ਤੂੰ ਨਾਨਕ ਮਨ ਭਾਣਾ ਹੋਲ ਕਮਾਈ ਤੁਸੀਂ ਮਿੱਤਰ ਵਿਚੋਲੇ ਜੈਨਲ ਕੰਤ ਪਛਾਣਾ ਤਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ 5 ਔਖੀ ਘੜੀ ਨ ਦੇਖਣ ਦੇਈ ਆਪਣਾ ਨਿਰਦਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਜ ਸਾਜ ਪ੍ਰਤ ਪਾਲੇ ਹਉ ਕੀ ਘੜੀ ਨ ਦੇਖਣ ਦੇਈ ਆਪਣਾ ਵਿਰਦ ਸਮਾਲੇ ਹੱਥ ਦੇ ਰੱਖੈ ਆਪਣੇ ਕੋ ਸਾਜ ਸਾਜ ਪ੍ਰਤ ਪਾਲੇ ਪ੍ਰਭ ਸੋ ਲਾਗ ਰਿਓ ਮੇਰਾ ਚੀ ਪ੍ਰਭ ਸਰਦਾ ਸਹਾਈ ਤਨ ਮਾਰਾ ਮੀਤ ਰਹਾਉ ਮਨ ਬਿਲਾਸ ਭੈ ਸਾਹਿਬ ਕੇ ਅਚਰਜ ਦੇਕ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈ ਜਿਰ ਖਾਈ ਮਨ ਬਿਲਾਸ ਭਈ ਸਾਹਿਬ ਕੇ ਆਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈ ਜਿ ਰਖਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ